ਸਰਪੰਚ ਜਿਹੜੇ ਸਾਡੇ ਬੂਥਾਂ ਤੇ ਲੜਾਈ ਲੜਦੇ ਨੇ, ਉਹ ਬੰਦੇ ਤੁਹਾਨੂੰ ਰੂਬਰੂ ਕਰਾਏ ਨੇ ਕਿ ਇਹਨਾਂ ਦੀ ਦਿਲੀ ਤਮੰਨਾ ਸੀ ਕਿ ਅਸੀਂ ਸਿੱਧੂ ਸਾਹਿਬ ਨੂੰ ਮਿਲਣਾ।
ਕਾਂਗਰਸ ਪਾਰਟੀ ਨੂੰ ਇੱਥੋਂ ਜਿਤਾਉਣਾ ਹੈ। ਕਾਂਗਰਸ ਪਾਰਟੀ ਨੂੰ ਮਜ਼ਬੂਤ ਆਪਾਂ ਕੀਤਾ ਹੋਇਆ ਹੈ। ਆਪਣੀ ਇਕੱਲੇ ਤੁਹਾਡੇ ਬਲਾਕ ਰਾਮ
ਆਂਗੇ। ਜਿਵੇਂ ਪਿਛਲੀ ਵਾਰ ਆਪਣੇ ਮੌੜ ਹਲਕੇ ਚੋਂ 5600 ਪਲੱਸ ਵੋਟ ਵਧੀ ਸੀ, ਤੇ ਮੈਂ ਆਸ ਕਰਦਾਗਾ ਵੀ ਐਤਕੀ ਹੋ ਸਕਦਾ ਉਸ ਤੋਂ ਵੀ ਵੱਧ ਵੋਟ ਵਧੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਰਾਜ ਸਿੰਘ ਜੀ ਦੇ ਘਰ ਰਾਮਪੁਰੇ ਦੇ ਵਿੱਚ ਇੱਕ ਅਸੀਂ ਵਰਕਰ ਮੀਟਿੰਗ ਰਾਮਪੁਰੇ ਬਲਾਕ ਦੇ ਸਰਪੰਚ, ਪੰਚ, ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਦੀ ਕੀਤੀ ਹੈ ਜੀ। ਅਸੀਂ ਇਹ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਹੈ, ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਤੇ ਮੇਰੇ ਮੰਨਣਾ ਇਹ ਸੀ ਕਿ ਪਿੰਡਾਂ 'ਚ ਜਾਣ ਤੋਂ ਪਹਿਲਾਂ, ਪ੍ਰਚਾਰ ਕਰਨ ਤੋਂ ਪਹਿਲਾਂ, ਵੱਡੇ ਜਲਸੇ ਕਰਨ ਤੋਂ ਪਹਿਲਾਂ ਆਪਦੇ ਵਰਕਰਾਂ ਨਾਲ ਰੂਬਰੂ ਹੋ ਕੇ, ਬੈਠ ਕੇ, ਗੱਲਾਂ ਬਾਤਾਂ ਕਰਕੇ ਇੱਕ ਰਣਨੀਤੀ ਬਣਾਈ ਜਾਵੇ, ਇੱਕ ਪ੍ਰੋਗਰਾਮ ਬਣਾਇਆ ਜਾਵੇ, ਜਿਹਦੇ ਤਹਿਤ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ, ਮੇਰਾ ਵਰਕਰ ਇਹ ਸਮਝ ਸਕੇ ਕਿ ਵੀ ਕਿਸ ਤਰੀਕੇ ਨਾਲ ਅਸੀਂ ਇਲੈਕਸ਼ਨ ਦੇ ਵਿੱਚ ਉਤਰਨਾ ਹੈ, ਕਿਹੜੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ। ਇੱਕੋ ਬੰਦਾ ਸਾਰੀਆਂ ਜ਼ਿੰਮੇਵਾਰੀਆਂ ਨਹੀਂ ਸੰਭਾਲ ਸਕੇਗਾ ਤੇ ਸਾਰੇ ਬੰਦੇ ਇੱਕ ਜ਼ਿੰਮੇਵਾਰੀ ਨਹੀਂ ਸੰਭਾਲ ਸਕਣਗੇ। ਸੋ ਜ਼ਿੰਮੇਵਾਰੀਆਂ ਵੰਡਣਾ ਤੇ ਉਹਨਾਂ ਨੂੰ ਇੰਪਲੀਮੈਂਟ ਕਰਾਉਣਾ, ਉਹਦੀ ਅੱਜ ਅਸੀਂ ਇੱਥੇ ਸੀਨੀਅਰ ਲੀਡਰਸ਼ਿਪ ਨਾਲ ਤੇ ਆਪਦੇ ਵਰਕਰ ਨਾਲ ਅਸੀਂ ਮੀਟਿੰਗ ਕੀਤੀ ਹੈ।
ਵਿਰੋਧੀ ਪਾਰਟੀਆਂ ਨਾਲ ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ?
ਨਹੀਂ, ਦੇਖੋ, ਮੁਕਾਬਲਾ ਤਾਂ ਹਰ ਕਿਸੇ ਨਾਲ ਹੁੰਦਾ, ਪਰ ਅੱਜ ਜੋ ਉਤਸ਼ਾਹਿਤ ਸਾਡਾ ਵਰਕਰ ਹੈ, ਹੌਸਲੇ 'ਚ ਹੈ ਤੇ ਜੋ ਆਮ ਆਵਾਜ਼ ਆ ਰਹੀ ਹੈ, ਇਹੀ ਹੈ ਕਿ ਇਸ ਵਾਰ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਬੀਜੇਪੀ, ਇਹਨਾਂ ਕੋਲੇ ਕੋਈ ਮੁੱਦਾ ਨਹੀਂ ਜਿਹਦੇ ਨਾਲ ਇਹ ਲੋਕਾਂ 'ਚ ਜਾ ਕੇ ਵੋਟਾਂ ਮੰਗ ਸਕਣ। ਸੋ ਇਸ ਕਰਕੇ ਮੈਂ ਸਮਝਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਕਾਂਗਰਸ ਪਾਰਟੀ ਨੂੰ ਅਪਣਾਇਆ ਜਾਵੇ ਤੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਇਹਨਾਂ ਨੂੰ, ਜਿੰਨੇ ਵੀ ਉਮੀਦਵਾਰ ਨੇ, ਬੇਸ਼ੱਕ ਮੈਂ ਇੱਥੇ ਹਾਂ, ਬਠਿੰਡੇ 'ਚ ਹਾਂ, ਸੰਗਰੂਰ 'ਚ ਸੁਖਪਾਲ ਸਿੰਘ ਖਹਿਰਾ ਨੇ, ਮੈਡਮ ਸਾਹੂਕੇ ਨੇ, ਇਸ ਤਰੀਕੇ ਨਾਲ ਸਾਰੇ 13 ਦੀਆਂ 13 ਸੀਟਾਂ ਤੇ ਵਧੀਆ ਉਮੀਦਵਾਰ ਅਸੀਂ ਖੜ੍ਹੇ ਕੀਤੇ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ, ਤੇ ਸਾਰੀਆਂ ਸੀਟਾਂ ਅਸੀਂ ਜਿੱਤ ਕੇ ਦਿੱਲੀ ਵਿੱਚ ਸਰਕਾਰ ਬਣਾਵਾਂਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਰਾਜ ਸਿੰਘ ਜੀ ਦੇ ਘਰ ਰਾਮਪੁਰੇ ਦੇ ਵਿੱਚ ਇੱਕ ਅਸੀਂ ਵਰਕਰ ਮੀਟਿੰਗ ਰਾਮਪੁਰੇ ਬਲਾਕ ਦੇ ਸਰਪੰਚ, ਪੰਚ, ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਦੀ ਕੀਤੀ ਹੈ ਜੀ। ਅਸੀਂ ਇਹ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਹੈ, ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਤੇ ਮੇਰੇ ਮੰਨਣਾ ਇਹ ਸੀ ਕਿ ਪਿੰਡਾਂ 'ਚ ਜਾਣ ਤੋਂ ਪਹਿਲਾਂ, ਪ੍ਰਚਾਰ ਕਰਨ ਤੋਂ ਪਹਿਲਾਂ, ਵੱਡੇ ਜਲਸੇ ਕਰਨ ਤੋਂ ਪਹਿਲਾਂ ਆਪਦੇ ਵਰਕਰਾਂ ਨਾਲ ਰੂਬਰੂ ਹੋ ਕੇ ਬੈਠ ਕੇ ਗੱਲਾਂ ਬਾਤਾਂ ਕਰਕੇ ਇੱਕ ਰਣਨੀਤੀ ਬਣਾਈ ਜਾਵੇ, ਇੱਕ ਪ੍ਰੋਗਰਾਮ ਬਣਾਇਆ ਜਾਵੇ, ਜਿਹਦੇ ਤਹਿਤ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ, ਮੇਰਾ ਵਰਕਰ ਇਹ ਸਮਝ ਸਕੇ ਕਿ ਵੀ ਕਿਸ ਤਰੀਕੇ ਨਾਲ ਅਸੀਂ ਇਲੈਕਸ਼ਨ ਦੇ ਵਿੱਚ ਉਤਰਨਾ ਹੈ, ਕਿਹੜੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ। ਇੱਕੋ ਬੰਦਾ ਸਾਰੀਆਂ ਜ਼ਿੰਮੇਵਾਰੀਆਂ ਨਹੀਂ ਸੰਭਾਲ ਸਕੇਗਾ ਤੇ ਸਾਰੇ ਬੰਦੇ ਇੱਕ ਜ਼ਿੰਮੇਵਾਰੀ ਨਹੀਂ ਸੰਭਾਲ ਸਕਣਗੇ। ਸੋ ਜ਼ਿੰਮੇਵਾਰੀਆਂ ਵੰਡਣਾ ਤੇ ਉਹਨਾਂ ਨੂੰ ਇੰਪਲੀਮੈਂਟ ਕਰਾਉਣਾ, ਉਹਦੀ ਅੱਜ ਅਸੀਂ ਇੱਥੇ ਸੀਨੀਅਰ ਲੀਡਰਸ਼ਿਪ ਨਾਲ ਤੇ ਆਪਦੇ ਵਰਕਰ ਨਾਲ ਅਸੀਂ ਮੀਟਿੰਗ ਕੀਤੀ ਹੈ।
ਵਿਰੋਧੀ ਪਾਰਟੀਆਂ ਨਾਲ ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ?
ਨਹੀਂ ਦੇਖੋ, ਮੁਕਾਬਲਾ ਤਾਂ ਹਰ ਕਿਸੇ ਨਾਲ ਹੁੰਦਾ, ਪਰ ਅੱਜ ਜੋ ਉਤਸ਼ਾਹਿਤ ਸਾਡਾ ਵਰਕਰ ਹੈ, ਹੌਸਲੇ 'ਚ ਹੈ ਤੇ ਜੋ ਆਮ ਆਵਾਜ਼ ਆ ਰਹੀ ਹੈ, ਇਹੀ ਹੈ ਕਿ ਇਸ ਵਾਰ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਬੀਜੇਪੀ, ਇਹਨਾਂ ਕੋਲੇ ਕੋਈ ਮੁੱਦਾ ਨਹੀਂ ਜਿਹਦੇ ਨਾਲ ਇਹ ਲੋਕਾਂ 'ਚ ਜਾ ਕੇ ਵੋਟਾਂ ਮੰਗ ਸਕਣ। ਸੋ ਇਸ ਕਰਕੇ ਮੈਂ ਸਮਝਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਕਾਂਗਰਸ ਪਾਰਟੀ ਨੂੰ ਅਪਣਾਇਆ ਜਾਵੇ ਤੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਜਿੰਨੇ ਵੀ ਉਮੀਦਵਾਰ ਨੇ, ਬੇਸ਼ੱਕ ਮੈਂ ਇੱਥੇ ਹਾਂ ਬਠਿੰਡੇ 'ਚ ਹਾਂ, ਸੰਗਰੂਰ 'ਚ ਸੁਖਪਾਲ ਸਿੰਘ ਖਹਿਰਾ ਨੇ, ਮੈਡਮ ਸਾਹੂਕੇ ਨੇ, ਇਸ ਤਰੀਕੇ ਨਾਲ ਸਾਰੇ 13 ਦੀਆਂ 13 ਸੀਟਾਂ ਤੇ ਵਧੀਆ ਉਮੀਦਵਾਰ ਅਸੀਂ ਖੜ੍ਹੇ ਕੀਤੇ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ, ਤੇ ਸਾਰੀਆਂ ਸੀਟਾਂ ਅਸੀਂ ਜਿੱਤ ਕੇ ਦਿੱਲੀ ਵਿੱਚ ਸਰਕਾਰ ਬਣਾਵਾਂਗੇ।